ਨਗਰ ਕੌਂਸਲ ਰੋਡ ਦੇ ਖਸਤਾ ਹਾਲਾਤਾਂ ਦਾ ਤੁਸੀਂ ਅੰਦਾਜ਼ਾ ਇਸੇ ਗੱਲ ਤੋਂ ਲਾ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ ਗੱਡੀ, ਹਾਲਾਂਕਿ ਚਾਰ ਤੋਂ ਪੰਜ ਲੋਕ ਇਸ ਨੂੰ ਕੱਢਣ ਦੇ ਵਿੱਚ ਲੱਗੇ ਹੋਏ ਨੇ। ਜ਼ੀਰਕਪੁਰ ਨਗਰ ਕੌਂਸਲ ਦੀ ਸਭ ਤੋਂ ਅਮੀਰ ਕਮੇਟੀ ਦੀ ਪਿਛਲੇ ਲਗਭਗ 6 ਮਹੀਨੇ ਤੋਂ ਸੜਕ ਦੇ ਹਾਲਾਤ ਇੰਨੇ ਕੁ ਜ਼ਿਆਦਾ ਬੱਤਰ ਨੇ ਕਿ ਤੁਸੀਂ ਦੇਖ ਸਕਦੇ ਹੋ। ਨਗਰ ਕੌਂਸਲ ਰੋਡ ਦੇ ਖਸਤਾ ਹਾਲਾਤਾਂ ਦਾ ਤੁਸੀਂ ਅੰਦਾਜ਼ਾ ਇਸੇ ਗੱਲ ਤੋਂ ਲਾ ਸਕਦੇ ਹੋ ਕਿ ਹੁਣ ਜਿਹੜੀਆਂ ਗੱਡੀਆਂ ਵੀ ਜਿਹੜੇ ਨਗਰ ਕੌਂਸਲ ਰੋਡ ਤੇ ਪਏ ਟੋਇਆਂ ਦੇ ਵਿੱਚ ਫਸਣ ਲੱਗ ਗਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਗੱਡੀ, ਹਾਲਾਂਕਿ ਚਾਰ ਤੋਂ ਪੰਜ ਲੋਕ ਇਸ ਨੂੰ ਕੱਢਣ ਦੇ ਵਿੱਚ ਲੱਗੇ ਹੋਏ ਨੇ। ਸਭ ਤੋਂ ਅਮੀਰ ਕਮੇਟੀ, ਜ਼ੀਰਕਪੁਰ ਨਗਰ ਕੌਂਸਲ ਦੀ ਸਭ ਤੋਂ ਅਮੀਰ ਕਮੇਟੀ ਦੀ ਪਿਛਲੇ ਲਗਭਗ 6 ਮਹੀਨੇ ਤੋਂ ਸੜਕ ਦੇ ਹਾਲਾਤ ਇੰਨੇ ਕੁ ਜ਼ਿਆਦਾ ਬੱਤਰ ਨੇ ਕਿ ਤੁਸੀਂ ਦੇਖ ਸਕਦੇ ਹੋ। ਸ਼ਾਇਦ ਇਹੋ ਜਿਹੇ ਹਾਲਾਤ ਕਿਸੇ ਪਿੰਡ ਦੀ, ਜਿਹੜੀ ਪਿੰਡਾਂ ਦੇ ਵਿੱਚ ਤੁਸੀਂ ਸੜਕਾਂ ਦੇਖਦੇ ਹੋ, ਇਹਨਾਂ ਦੇ ਵੀ ਹਾਲਾਤ ਇਸ ਤੋਂ ਵਧੀਆ ਹੋਣਗੇ। ਤੁਸੀਂ ਦੇਖ ਸਕਦੇ ਹੋ, ਕਰੋੜਾਂ ਰੁਪਏ ਦੀ ਭਾਵੇਂ ਨਗਰ ਕੌਂਸਲ ਜ਼ੀਰਕਪੁਰ ਦੀ ਕਮੇਟੀ ਹੈ, ਹਾਲਾਂਕਿ ਇੱਥੋਂ ਦੀ ਸਿਆਸਤ ਲਗਾਤਾਰ ਗਰਮਾਈ ਰਹਿੰਦੀ ਹੈ, ਪਰ ਸਿਆਸਤ ਗਰਮਾਂਦੀ ਹੋਈ ਜ਼ਿਆਦਾ ਦਿਖਦੀ ਹੈ ਤੇ ਜ਼ੀਰਕਪੁਰ ਸ਼ਹਿਰ ਦਾ ਵਿਕਾਸ ਹੈ ਉਹ ਘੱਟ ਦਿਸ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪਿਛਲੇ ਲਗਭਗ 1 ਘੰਟੇ ਤੋਂ ਜਿਹੜੀ ਆ ਗੱਡੀ ਫਸੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਪੰਜ ਤੋਂ ਸੱਤ ਜਿਹੜੇ ਵਿਅਕਤੀ ਨੇ, ਇਹਨਾਂ ਦੀ ਕੋਸ਼ਿਸ਼ ਹੈ ਕਿ ਲੱਗੇ ਹੋਏ ਨੇ ਗੱਡੀ ਨੂੰ ਕੱਢਣ ਦੇ ਵਿੱਚ। ਤਾਂ ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਸ਼ਹਿਰ ਦਾ ਵਾਕਈ ਵਿਕਾਸ ਤਾਂ ਕੀ ਹੋਵੇਗਾ ਕਿ ਜਦੋਂ ਨਗਰ ਕੌਂਸਲ ਨੂੰ ਜਾਂਦੀ ਜਿਹੜੀ ਅਹਿਮ ਸੜਕ ਹੈ, ਉਸੇ ਦੇ ਹਾਲ ਬਦ ਤੋਂ ਬਦਤਰ ਨੇ। ਸੋ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਜਲਦ ਤੋਂ ਜਲਦ ਦੇਖਦੇ ਹੋਏ, ਕਿਉਂਕਿ ਹਾਲਾਂਕਿ ਹੁਣ ਤਾਂ 3-4 ਦਿਨ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਬਹਾਨਾ ਹੈਗਾ ਹੈ ਕਿ ਬਰਸਾਤ ਪੈ ਰਹੀ ਹੈ, ਪਰ ਲੇਕਿਨ ਬਰਸਾਤ ਪੈਂਦੇ ਨੂੰ 3 ਤੋਂ 4 ਦਿਨ ਹੋਏ ਨੇ। ਇਸ ਤੋਂ ਪਹਿਲਾਂ 6-7 ਮਹੀਨੇ ਸੜਕ ਦੇ ਕੰਮ ਲੱਗੇ ਨੂੰ ਹੋ ਗਏ ਨੇ, ਹਲੇ ਤੱਕ ਕੰਮ ਪੂਰੇ ਨਹੀਂ ਚੜ੍ਹੇ, ਕਿਉਂਕਿ ਕਦੇ ਲੇਬਰ ਨਹੀਂ ਆਉਂਦੀ, ਕਦੇ ਕਹਿ ਦਿੱਤਾ ਜਾਂਦਾ ਕਿ ਠੇਕੇਦਾਰ ਨੂੰ ਨੋਟਿਸ ਵੀ ਕੱਢਿਆ ਇਸ ਨੂੰ ਲੈ ਕੇ। ਪਰ ਇਸ ਵਿੱਚ ਆਮ ਲੋਕ ਸਰਵਾਈਵ ਕਿਉਂ ਕਰਨ, ਉਹਨਾਂ ਦਾ ਕੀ ਕਸੂਰ ਹੈ? ਕਿਉਂਕਿ ਲੋਕਾਂ ਵੱਲੋਂ ਹੀ ਪੇ ਕੀਤੀ ਗਏ ਪੈਸਿਆਂ ਵੱਲੋਂ ਜਿਹੜਾ ਟੈਕਸ ਜਮ੍ਹਾਂ ਹੁੰਦਾ ਹੈ, ਉਹਨਾਂ ਦੇ ਨਾਲ ਹੀ ਸ਼ਹਿਰ ਦਾ ਵਿਕਾਸ ਹੁੰਦਾ ਹੈ। ਲੋਕ ਇੱਕ ਪਾਸੇ ਟੈਕਸ ਵੀ ਪੇ ਕਰਦੇ ਨੇ, ਫੀਸਾਂ ਪੇ ਕਰਦੇ ਨੇ ਤੇ ਦੂਜੇ ਪਾਸੇ ਇਹੋ ਜਿਹੀਆਂ ਬਦਹਾਲ ਸੜਕਾਂ ਤੋਂ ਵੀ ਲੋਕ ਹੀ ਨਜਿੱਠਣ ਹੁਣ ਇਸ ਤਰ੍ਹਾਂ ਦਾ ਜਾਪਦਾ ਹੈ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਸ ਤੇ ਕੋਈ ਸਖਤ ਕਾਰਵਾਈ ਜਾਂ ਠੇਕੇਦਾਰ ਤੇ ਕੋਈ ਐਕਸ਼ਨ ਲਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਦੇ ਸੜਕ ਦੇ ਹਾਲਾਤ ਹੈ, ਇਸ ਤੋਂ ਕੱਲ੍ਹ ਨੂੰ ਕੋਈ ਵੱਡਾ ਹਾਦਸਾ ਵੀ ਕਦੇ ਵੀ। ਇਹ ਗੱਡੀ ਤੁਹਾਡੀ ਹੈ?
ਗੱਡੀ ਆਪਣੀ ਹੈ ਜੀ।
ਹੋਇਆ ਕੀ ਹੈ ਜੀ?
बस वो आ रही थी, गाड़ी वालों को साइड देते देते इधर खड्डा जा जी, टोए में फंस गई जी।
ਤੁਹਾਨੂੰ ਪਤਾ ਨਹੀਂ ਲੱਗਿਆ ਖੱਡਾ?
ਨਾ, ਨਹੀਂ ਪਤਾ ਲੱਗਿਆ। ਇਹ ਰੋਜ਼ ਦਾ ਕੰਮ ਹੈ ਜੀ ਉਰੇ ਗੱਡੀ, ਰੋਡ ਦਾ ਸੱਤਿਆਨਾਸ਼ ਕੀਤਾ ਵਾ ਇਹਨਾਂ ਨੇ। ਬਹੁਤ ਬੁਰਾ ਹਾਲ ਹੈ ਰੋਡ ਦਾ ਜੀ।
ਕੀ ਅਪੀਲ ਕੀ ਕਰੋਗੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ?
ਅਪੀਲ ਕੀ ਕਰਨੀ, ਸਾਡੀ ਉਰੇ ਸ਼ੌਪ ਹੈ, ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ, 1 ਸਾਲ ਹੋ ਗਏ ਜੀ। ਬਹੁਤ ਜ਼ਿਆਦਾ ਤੰਗ ਹੋਏ, ਦੁਖੀ ਹੋਏ ਪਏ ਜੀ। ਆਏ ਦਿਨ ਖੱਡੇ, ਬੁਰੇ ਹਾਲ, ਰੋਡ ਪੂਰਾ ਪੱਟਿਆ ਪਿਆ, ਧੂਲ ਮਿੱਟੀ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਇੱਥੇ ਐਮਸੀ ਰੋਡ ਹੈਗਾ ਤਾਂ ਵੀ ਦਿੱਕਤਾਂ ਬਹੁਤ ਜ਼ਿਆਦਾ ਹੈ ਜੀ, ਬਹੁਤ ਪਰੇਸ਼ਾਨੀ ਹੈ।